ਸਤਨਾਮ ਵਾਹਿਗੁਰੂ ਸਾਹਿਬ ਜੀਓ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਕਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਗਾਏ। ਆਪ ਤਿਆਗ ਬਿਨਤੀ ਕਰਹਿ, ਲੇਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤਹਿ ਨ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅਸੂ ਸੁਖੀ ਵਸੰਦੀਆ, ਜਿਨਾ ਮਇਆ ਹਰ ਰਾਏ। ਅਸੂ ਸੁਖੀ ਵਸੰਦੀਆ, ਜਿਨਾ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਇਹ ਮਹੀਨਾ ਜੋ ਕਿ ਅੱਸੂ ਦੇ ਮਹੀਨੇ ਨਾਲ ਜਾਣਿਆ ਜਾਂਦਾ ਹੈ, ਅੱਜ ਇਸ ਮਹੀਨੇ ਦੀ ਆਰੰਭਤਾ ਹੈ, ਮਹੀਨੇ ਦੀ ਸੰਗਰਾਂਦ ਹੈ। ਸੋ ਇਸ ਮਹੀਨੇ ਨੂੰ ਜਿੱਥੇ ਆਪਾਂ ਆਮ ਤੌਰ 'ਤੇ ਦੇਖਦੇ ਹਾਂ ਕਿ ਇਸ ਨੂੰ ਇਹ ਵੀ ਆਖਿਆ ਜਾਂਦਾ ਹੈ ਕਿ ਇਹ ਮਹੀਨਾ ਠੰਡ ਦਾ ਪਹਿਲਾ ਪੁੱਤਰ ਹੈ, ਸਿਆਲਾਂ ਦਾ ਪਹਿਲਾ ਪੁੱਤਰ ਹੈ। ਸਿਆਲਾਂ ਦੀ ਆਰੰਭਤਾ ਇਸ ਮਹੀਨੇ ਤੋਂ ਹੁੰਦੀ ਹੈ। ਪਿਛਲਾ ਮਹੀਨਾ ਜੋ ਭਾਦੋ ਦਾ ਸੀ, ਜਿਸ ਵਿੱਚ ਇੱਕ ਸਥਾਨ 'ਤੇ ਤਾਂ ਕੜਕਦੀ ਹੋਈ ਧੁੱਪ ਕਰਕੇ ਗਰਮੀ ਪ੍ਰਤੀਤ ਹੁੰਦੀ ਸੀ ਅਤੇ ਦੂਸਰੇ ਸਥਾਨ 'ਤੇ ਜੇਕਰ ਮੀਂਹ ਵਰ ਰਿਹਾ ਹੈ ਤਾਂ ਸਾਨੂੰ ਠੰਡ ਵੀ ਲੱਗਣ ਲੱਗ ਪੈਂਦੀ ਸੀ। ਇਸ ਵਾਰ ਤਾਂ ਇਸ ਮੀਂਹ ਕਰਕੇ ਪੰਜਾਬ ਵਿੱਚ ਬੜਾ ਹੀ ਹੜ੍ਹ ਆਇਆ, ਜਿਸ ਨਾਲ ਬੜਾ ਹੀ ਜਾਨੀ ਮਾਨੀ ਨੁਕਸਾਨ ਵੀ ਹੋਇਆ। ਸੋ ਮਹਾਰਾਜ ਅੱਗੇ ਅਰਦਾਸ ਬੇਨਤੀ ਹੈ ਕਿ ਕਦੇ ਵੀ ਇਸ ਤਰ੍ਹਾਂ ਦੀ ਭੀੜ ਕਿਸੇ 'ਤੇ ਵੀ ਨਾ ਪਵੇ। ਸੋ ਇਸ ਮਹੀਨੇ ਦਾ ਜੋ ਉਪਦੇਸ਼ ਹੁਣੇ ਆਪਾਂ ਸਰਵਣ ਕੀਤਾ ਹੈ, ਆਓ ਜੀ ਉਸ ਦੀ ਵਿਚਾਰ ਆਰੰਭ ਕਰੀਏ। ਗੱਜ ਵੱਜ ਕੇ ਫਤਿਹ ਦੀ ਸਾਂਝ ਕਰ ਲਈਏ ਜੀ। ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਇ। ਇੱਥੇ ਮਹਾਰਾਜ ਨੇ ਅੱਸੂ ਨੂੰ, ਭਾਵ ਇਸ ਮਹੀਨੇ ਦੇ ਨਾਮ ਨੂੰ ਅਸੁਨ ਆਖਿਆ ਹੈ। ਮਹਾਰਾਜ ਦੱਸਦੇ ਹਨ ਕਿ ਜੋ ਜੀਵ ਇਸਤਰੀਆਂ ਪਰਮਾਤਮਾ ਨੂੰ ਮਿਲਣਾ ਚਾਹੁੰਦੀਆਂ ਹਨ, ਉਹ ਫਿਰ ਇਹ ਆਖ ਰਹੀਆਂ ਹੁੰਦੀਆਂ ਹਨ ਜਾਂ ਉਹਨਾਂ ਦੇ ਅੰਦਰ ਇੱਕ ਤਾਂਘ ਕਰਕੇ ਇੱਕ ਪ੍ਰੇਮ ਦੇ ਉਛਾਲੇ ਮਾਰਦੀ ਹੋਈ ਉਹ ਜੀਵ ਇਸਤਰੀ ਪ੍ਰਤੀਤ ਹੁੰਦੀ ਹੈ। ਉਸਦੇ ਅੰਦਰ ਪ੍ਰੇਮ ਉਮੜ ਰਿਹਾ ਹੁੰਦਾ ਹੈ। ਉਹ ਆਖਦੀ ਹੈ ਕਿ ਕਿਸ ਤਰ੍ਹਾਂ ਨਾਲ ਮੈਂ ਉਸ ਪਰਮਾਤਮਾ ਨੂੰ ਮਿਲਾਂ, ਕਿਸ ਢੰਗ ਨਾਲ ਉਸ ਪਰਮਾਤਮਾ ਦੇ ਦਰਸ਼ਨ ਮੈਨੂੰ ਹੋਣ। ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੈ ਮਾਏ। ਉਹ ਆਪਣੀ ਮਾਂ ਨੂੰ ਵੀ ਪੁੱਛਦੀ ਹੈ ਕਿ ਐ ਮੇਰੀ ਮਾਂ, ਮੈਂ ਮੇਰੇ ਅੰਦਰ ਜੋ ਮੇਰੇ ਮਨ ਦੇ ਅੰਦਰ, ਮੇਰੇ ਤਨ ਦੇ ਅੰਦਰ ਜੋ ਘਣੀ, ਭਾਵ ਕਿ ਬਹੁਤ ਹੀ ਜ਼ਿਆਦਾ ਜੋ ਪਿਆਸ ਹੈ ਜੋ ਪਰਮਾਤਮਾ ਦੇ ਦਰਸ਼ਨਾਂ ਦੀ, ਉਸ ਦਰਸ਼ਨਾਂ ਦੀ ਪਿਆਸ ਨੂੰ ਮੈਂ ਕਿਵੇਂ ਬੁਝਾਵਾਂ, ਭਾਵ ਕਿ ਉਸ ਪਰਮਾਤਮਾ ਦੇ ਦਰਸ਼ਨ ਕਿਵੇਂ ਹੋਣ, ਕੋਈ ਮੈਨੂੰ ਰਸਤਾ ਦਿਖਾਓ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਇੱਥੇ ਫਿਰ ਮਹਾਰਾਜ ਨੇ ਜਿੱਥੇ ਪਿਛਲੀ ਪੰਕਤੀਆਂ ਵਿੱਚ ਪ੍ਰਸ਼ਨ ਸਨ, ਪਿਛਲੀ ਪੰਕਤੀ ਜੋ ਮਨ ਤਨ ਪਿਆਸ ਵਾਲੀ, ਉਸ ਵਿੱਚ ਇਹ ਪ੍ਰਸ਼ਨ ਸੀ ਕਿ ਕਿਸ ਤਰ੍ਹਾਂ ਨਾਲ ਉਸ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ। ਪਿਛਲੀ ਪੰਕਤੀ ਵਿੱਚ ਵੀ ਇਸੇ ਤਰ੍ਹਾਂ ਸੀ ਕਿ ਉਸ ਪਰਮਾਤਮਾ ਨੂੰ ਮਿਲਣ ਦਾ ਕੋਈ ਢੰਗ ਹੋਵੇ, ਕੋਈ ਰਸਤਾ ਹੋਵੇ। ਅਤੇ ਦੂਸਰੀ ਪੰਕਤੀ ਵਿੱਚ ਇਹ ਸੀ ਕਿ ਕੋਈ ਮੈਨੂੰ ਆ ਕੇ ਮਿਲਾ ਦੇਵੇ, ਕੋਈ ਐਸਾ ਮੇਰੇ ਲਈ ਸਹਾਈ ਹੋ ਜਾਵੇ ਜੋ ਪਰਮਾਤਮਾ ਦੇ ਨਾਲ ਮੇਰਾ ਮੇਲ ਕਰਵਾ ਦੇਵੇ। ਅਤੇ ਮਹਾਰਾਜ ਨੇ ਇਸ ਪੰਕਤੀ ਵਿੱਚ ਦੱਸਿਆ ਕਿ ਜੋ ਸੰਤ ਹਨ ਉਹ ਪ੍ਰੇਮ ਦੇ ਸਹਾਈ ਹਨ, ਭਾਵ ਕਿ ਉਹਨਾਂ ਕੋਲ ਜਾ ਕੇ ਪ੍ਰਭੂ ਦੇ ਪ੍ਰੇਮ ਨੂੰ ਹਾਸਲ ਕੀਤਾ ਜਾ ਸਕਦਾ ਹੈ। ਅਤੇ ਮਹਾਰਾਜ ਦੱਸਦੇ ਹਨ ਕਿ ਸੰਤ ਸਹਾਈ ਪ੍ਰੇਮ ਕੇ, ਕਿ ਜੋ ਸੰਤ ਜਨ ਹਨ ਉਹਨਾਂ ਦੇ ਕੋਲੋਂ ਜਾ ਕੇ ਆਪਾਂ ਪਰਮਾਤਮਾ ਨੂੰ ਪ੍ਰੇਮ ਕਰਨ ਦਾ ਢੰਗ ਸਿੱਖਣਾ ਹੈ ਅਤੇ ਉਸ ਪਰਮਾਤਮਾ ਦੇ ਪ੍ਰੇਮ ਨੂੰ ਹਾਸਲ ਕਰਨ ਦਾ ਢੰਗ ਵੀ ਉਹਨਾਂ ਕੋਲੋਂ ਹੀ ਮਿਲਣਾ ਹੈ। ਸੋ ਸਾਨੂੰ ਉਹਨਾਂ ਦੀ ਸ਼ਰਨ ਵਿੱਚ ਪੈਣਾ ਪਵੇਗਾ, ਉਹਨਾਂ ਦੇ ਚਰਨੀਂ ਪੈਣਾ ਪਵੇਗਾ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਇ। ਫਿਰ ਮਹਾਰਾਜ ਨੇ ਇੱਥੇ ਨਿਰਣਾ ਵੀ ਕਰ ਦਿੱਤਾ ਕਿ ਉਸ ਪਰਮਾਤਮਾ ਤੋਂ ਬਗੈਰ ਹੋਰ ਕੋਈ ਵੀ ਸੁੱਖ ਨਹੀਂ ਹੈ, ਉਸ ਤੋਂ ਪਰੇ, ਉਸ ਤੋਂ ਵਡੇਰਾ ਹੋਰ ਕੋਈ ਵੀ ਸੁੱਖ ਨਹੀਂ। ਦੁਨਿਆਵੀ ਤੌਰ 'ਤੇ ਆਪਾਂ ਮਾਇਆ ਧਾਰੀ ਨੂੰ ਇਹ ਸੋਚ ਲੈਂਦੇ ਹਾਂ ਕਿ ਬੜਾ ਹੀ ਸੁਖੀ ਹੈ, ਬੜਾ ਹੀ ਆਨੰਦਿਤ ਹੈ ਜੋ ਇਸ ਕੋਲ ਇਤਨੀ ਧਨ ਦੌਲਤ ਹੈ, ਜਾਂ ਵੱਡੇ ਪਰਿਵਾਰ ਵਾਲੇ ਨੂੰ ਵੀ ਦੇਖ ਕੇ ਆਪਾਂ ਇਹ ਮੰਨ ਲੈਂਦੇ ਹਾਂ ਕਿ ਇਹ ਬੜਾ ਹੀ ਸੁਖੀ ਹੋਵੇਗਾ। ਜੇਕਰ ਆਪਾਂ ਗੱਲ ਕਰੀਏ ਧਨ ਦੌਲਤ ਜਾਂ ਵੱਡਾ ਪਰਿਵਾਰ, ਉਹ ਤਾਂ ਰਾਵਣ ਕੋਲ ਵੀ ਸੀ, ਉਸ ਕੋਲ ਤਾਂ ਸੋਨੇ ਦੀ ਲੰਕਾ ਵੀ ਸੀ। ਅਤੇ ਪਰਿਵਾਰ ਦੀ ਗੱਲ ਕਰੀਏ ਤਾਂ ਇੱਕ ਲੱਖ ਪੂਤ ਸਵਾ ਲੱਖ ਨਾਤੀ। ਫਿਰ ਮਹਾਰਾਜ ਨੇ ਅੱਗੇ ਵੀ ਦੱਸ ਦਿੱਤਾ ਕਿ ਤੇ ਰਾਵਣ ਘਰ ਦੀਆ ਨਾ ਬਾਤੀ, ਕਿ ਉਸ ਦੇ ਘਰ ਫਿਰ ਬੇਸ਼ੱਕ ਇਤਨਾ ਵੱਡਾ ਪਰਿਵਾਰ ਸੀ, ਪਰ ਉਸ ਪਰਿਵਾਰ ਵਿੱਚੋਂ ਕੋਈ ਵੀ ਨਹੀਂ ਰਿਹਾ ਜੋ ਦੀਵਾ ਬਾਤੀ, ਭਾਵ ਕਿ ਉਸ ਦੇ ਘਰ ਦੇ ਵਿੱਚ ਹਨੇਰਾ ਰਹਿਣ ਲੱਗ ਪਿਆ, ਕੋਈ ਰਿਹਾ ਹੀ ਨਹੀਂ ਜਿਸ ਕਰਕੇ ਉਸ ਦੇ ਘਰ ਵਿੱਚ ਰੋਸ਼ਨਾਈ ਹੋਵੇ। ਸੋ ਮਹਾਰਾਜ ਦੱਸਦੇ ਹਨ ਕਿ ਬਹੁਤਾ ਧਨ ਦੌਲਤ ਜਾਂ ਮਾਇਆ ਕਰਕੇ ਕੋਈ ਦੇਖਣ ਨੂੰ ਤਾਂ ਅਮੀਰ ਪ੍ਰਤੀਤ ਹੋ ਸਕਦਾ ਹੈ, ਪਰ ਉਹ ਜੋ ਸੁੱਖ ਹੈ, ਉਹ ਜੋ ਆਨੰਦ ਹੈ, ਉਹ ਸਦਾ ਥਿਰ ਰਹਿਣ ਵਾਲਾ ਨਹੀਂ। ਜੇਕਰ ਆਪਾਂ ਇੱਕ ਸਾਖੀ ਗੁਰੂ ਨਾਨਕ ਪਾਤਸ਼ਾਹ ਦੀ, ਜਿਸ ਵਿੱਚ ਭਾਈ ਲਾਲੋ ਦੀ ਸਾਖੀ ਬੜੀ ਹੀ ਸੋਹਣੀ ਸਾਨੂੰ ਸਮਝਾਉਣ ਦਾ ਯਤਨ ਵੀ ਕਰਦੀ ਹੈ ਕਿ ਕਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜਦੋਂ ਲੰਗਰ ਛਕਣ ਦੀ ਗੱਲ ਹੁੰਦੀ ਹੈ ਤਾਂ ਭਾਈ ਲਾਲੋ ਜੀ ਦੇ ਘਰੋਂ ਉਹ ਲੰਗਰ ਛਕਦੇ ਹਨ। ਬੇਸ਼ੱਕ ਮਾਲੀ ਤੌਰ 'ਤੇ ਤਾਂ ਉਹ ਬੜੇ ਗਰੀਬ ਸਨ, ਪਰ ਉਹਨਾਂ ਦੇ ਅੰਦਰ ਜੋ ਅਮੀਰੀ ਸੀ ਉਹ ਗੁਰੂ ਨਾਨਕ ਪਾਤਸ਼ਾਹ ਨੇ ਦੇਖੀ, ਤਾਂ ਉਹਨਾਂ ਦੇ ਪ੍ਰੇਮ ਦੇ ਕਰਕੇ ਹੀ ਉਹਨਾਂ ਕੋਲ ਜਾ ਕੇ ਮਹਾਰਾਜ ਰੁਕੇ ਵੀ ਅਤੇ ਲੰਗਰ ਵੀ ਛਕਿਆ। ਪਰ ਦੂਸਰੇ ਸਥਾਨ 'ਤੇ, ਦੂਸਰੀ ਜਗ੍ਹਾ ਆਪਾਂ ਜੇਕਰ ਉਸ ਰਾਜੇ ਦੀ ਗੱਲ ਕਰ ਲਈਏ ਜਿਸ ਨੂੰ ਮਲਕ ਭਾਗੋ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਬਹੁਤ ਹੀ ਅਮੀਰ, ਬਹੁਤ ਹੀ ਧਨ ਦੌਲਤ ਵਾਲਾ ਸੀ। ਮਹਾਰਾਜ ਨੂੰ ਬੜੇ ਹੀ ਸਤਿਕਾਰ ਨਾਲ ਵੀ ਬੁਲਾਉਂਦਾ ਹੈ, ਫਿਰ ਬਾਅਦ ਵਿੱਚ ਧੱਕੇ ਨਾਲ ਵੀ ਬੁਲਾਉਣ ਦਾ ਯਤਨ ਕਰਦਾ ਹੈ। ਪਰ ਗੁਰੂ ਨਾਨਕ ਪਾਤਸ਼ਾਹ ਤਾਂ ਆਪ ਹੀ ਰੱਬੀ ਰੂਹ ਸਨ। ਸੋ ਉਹਨਾਂ ਨੂੰ ਤੇ ਘਟ ਘਟ ਦੀ ਜੇਕਰ ਆਪਾਂ ਗੱਲ ਕਰੀਏ, ਉਹਨਾਂ ਨੂੰ ਤਾਂ ਹਰ ਬੰਦੇ, ਹਰ ਇਨਸਾਨ ਬਾਰੇ ਪਤਾ ਸੀ, ਘਟ ਘਟ ਦੇ ਉਹਨਾਂ ਨੂੰ ਅਨੁਭਵ ਸੀ, ਨੌਲੇਜ ਸੀ। ਸੋ ਮਹਾਰਾਜ ਜਿਵੇਂ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹਨਾਂ ਨੂੰ ਤੇ ਘਟ ਘਟ ਦੀ ਜਾਣਕਾਰੀ ਸੀ, ਉਹਨਾਂ ਨੂੰ ਚੰਗੇ ਮਾੜੇ ਦੀ ਪਰਖ ਸੀ। ਸੋ ਮਹਾਰਾਜ ਉਸ ਦੇ ਘਰ ਦਾ ਜੋ ਨਿਮੰਤਰਣ ਹੈ ਜਾਂ ਉਸ ਦੇ ਜੋ ਘਰ ਵੱਲ ਉਹਨਾਂ ਵੱਲੋਂ ਜੋ ਮਹਾਰਾਜ ਨੂੰ ਲੰਗਰ ਛਕਾਉਣ ਲਈ ਆਖਿਆ ਜਾਂਦਾ ਹੈ, ਮਹਾਰਾਜ ਉੱਥੇ ਨਾਂਹ ਕਰ ਦਿੰਦੇ ਹਨ, ਕਿਉਂਕਿ ਉਹ ਬੇਸ਼ੱਕ ਬਾਹਰੀ ਤੌਰ 'ਤੇ ਤਾਂ ਅਮੀਰ ਪ੍ਰਤੀਤ ਹੁੰਦਾ ਸੀ, ਪਰ ਅੰਦਰੋਂ ਲੋਕਾਂ ਦਾ ਸ਼ੋਸ਼ਣ ਕਰ ਰਿਹਾ ਸੀ।
ਜੇਕਰ ਆਪਾਂ ਗੱਲ ਕਰੀਏ ਪਰਮਾਤਮਾ ਨੂੰ ਪਾਉਣ ਦੀ, ਤਾਂ ਸਾਨੂੰ ਗੁਣ ਵੀ ਤਾਂ ਉਸ ਪਰਮਾਤਮਾ ਵਰਗੇ ਹੀ ਲਿਆਉਣੇ ਪੈਣੇ ਹਨ। ਸਾਨੂੰ ਚੰਗੇ ਕਰਮ ਕਰਨੇ ਪੈਣੇ ਹਨ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਉਸ ਪਰਮਾਤਮਾ ਨੂੰ ਜੇਕਰ ਆਪਾਂ ਇਹ ਮੰਨਣਾ ਹੈ ਕਿ ਉਹ ਸਾਡੇ ਕੋਲ ਹੈ, ਜਾਂ ਫਿਰ ਇੰਝ ਮੰਨੀਏ ਕਿ ਉਹ ਸਾਡੇ ਤੋਂ ਦੂਰ ਹੈ, ਤਾਂ ਉਹ ਸਾਡੇ ਕਰਮਾਂ ਕਰਕੇ ਹੀ ਹੈ। ਜੇਕਰ ਚੰਗੇ ਕਰਮ ਹਨ ਤਾਂ ਪਰਮਾਤਮਾ ਸਾਡੇ ਅੰਦਰ ਹੀ ਹੈ, ਉਹ ਹੀ ਸਾਡੇ ਕੋਲੋਂ ਚੰਗੇ ਕਰਮ ਕਰਵਾ ਰਿਹਾ ਹੈ। ਤਾਂ ਜੇਕਰ ਆਪਾਂ ਮਾੜੀ ਨੀਤ ਨਾਲ ਜਾਂ ਮਾੜੇ ਕਰਮਾਂ ਕਰਕੇ ਆਪਣਾ ਜੀਵਨ ਬਤੀਤ ਕਰ ਰਹੇ ਹਾਂ, ਤਾਂ ਇਹ ਸਮਝੋ ਕਿ ਆਪਾਂ ਉਸ ਤੋਂ ਦੂਰ ਹੋ ਗਏ ਹਾਂ, ਉਸ ਪਰਮਾਤਮਾ ਨਾਲ ਫਿਰ ਸਾਡਾ ਕੋਈ ਵਾਸਤਾ ਹੀ ਨਹੀਂ ਰਿਹਾ। ਸੋ ਇੱਥੇ ਮਹਾਰਾਜ ਨੇ ਇਹੀ ਨਿਰਣਾ ਕੀਤਾ ਕਿ ਉਸ ਪਰਮਾਤਮਾ ਤੋਂ ਬਗੈਰ ਤਾਂ ਹੋਰ ਕੋਈ ਵੀ ਸੁੱਖ ਨਹੀਂ, ਹੋਰ ਕੋਈ ਵੀ ਅਸਥਾਨ ਨਹੀਂ ਜਿੱਥੋਂ ਇਹ ਅਸਲ ਆਨੰਦ ਪ੍ਰਾਪਤ ਹੋਵੇ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਈ। ਇੱਥੇ ਫਿਰ ਮਹਾਰਾਜ ਨੇ ਗੱਲ ਕੀਤੀ ਕਿ ਜਿਨ੍ਹਾਂ ਨੇ ਪ੍ਰੇਮ ਰਸ ਨੂੰ, ਪਰਮਾਤਮਾ ਦੇ ਪ੍ਰੇਮ ਦੇ ਰਸ ਨੂੰ ਚੱਖ ਲਿਆ ਹੈ, ਉਸ ਦਾ ਅਨੁਭਵ ਕੀਤਾ ਹੈ, ਤਾਂ ਇੰਝ ਮੰਨੋ ਕਿ ਉਹ ਅਸਲ ਵਿੱਚ ਤ੍ਰਿਪਤ ਹੋ ਗਏ ਹਨ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਉਹਨਾਂ ਦੇ ਮਨ ਅਤੇ ਤਨ ਦੇ ਵਿੱਚ ਵੀ ਪਰਮਾਤਮਾ ਦੇ ਨਾਮ ਦਾ ਹੀ ਜ਼ਿਕਰ ਹੋ ਰਿਹਾ ਹੁੰਦਾ ਹੈ। ਉਹ ਸਦੀਵੀਂ ਉਸ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿੰਦੇ ਹਨ ਅਤੇ ਅਸਲ ਵਿੱਚ ਉਹਨਾਂ ਕੋਲ ਹੀ ਅਸਲ ਤ੍ਰਿਪਤੀ ਦੀ ਪ੍ਰਾਪਤੀ ਹੋਈ ਹੁੰਦੀ ਹੈ। ਭਾਵ ਉਹੀ ਅਸਲ ਤੌਰ 'ਤੇ ਤ੍ਰਿਪਤ ਪ੍ਰਤੀਤ ਹੁੰਦੇ ਹਨ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਤ੍ਰਿਸ਼ਨਾ ਬਿਰਲੇ ਹੀ ਬੁਝੀ ਹੈ। ਜੋ ਮਾਇਆ ਦੀ ਤ੍ਰਿਸ਼ਨਾ ਹੈ, ਮਾਇਆ ਦਾ ਪ੍ਰਭਾਵ ਹੈ, ਇਸ ਕਰਕੇ ਤਾਂ ਕੋਈ ਵੀ ਕਦੇ ਤ੍ਰਿਪਤ ਨਹੀਂ ਹੋਇਆ, ਭਾਵੇਂ ਕਿਸੇ ਕੋਲ ਕਿਤਨਾ ਹੀ ਧਨ ਦੌਲਤ ਹੋਵੇ, ਜੇਕਰ ਪਰਮਾਤਮਾ ਦਾ ਨਾਮ ਨਹੀਂ ਤਾਂ ਇੰਝ ਮੰਨੋ ਕਿ ਉਸ ਦੀ ਤ੍ਰਿਸ਼ਨਾ ਸਦਾ ਹੀ ਜਾਗਰਤ ਹੀ ਰਹਿੰਦੀ ਹੈ। ਉਹ ਸੋਚਦਾ ਹੈ, ਕੋਟ ਜੋਰੇ ਲੱਖ ਕਰੋਰੇ ਅੰਗ ਨਾ ਮੋਰੇ, ਪਰੈ ਪਰੈ ਹੀ ਕੋ ਲੁਝੀਹੇ। ਭਾਵੇਂ ਉਹ ਕਰੋੜਾਂ ਜੋੜ ਲਵੇ, ਲੱਖਾਂ ਜੋੜ ਲਵੇ, ਉਸ ਦੀ ਤ੍ਰਿਸ਼ਨਾ ਕਦੇ ਬੁਝਦੀ ਨਹੀਂ। ਹੋਰ ਤੋਂ ਹੋਰ ਉਸਦੇ ਅੰਦਰ ਇਹ ਉਤਸੁਕਤਾ ਹੁੰਦੀ ਹੈ ਕਿ ਮੈਂ ਹੋਰ ਮਾਇਆ ਇਕੱਤਰਿਤ ਕਰਾਂ, ਹੋਰ ਅਮੀਰ ਹੋ ਜਾਵਾਂ ਤਾਂ ਕਿ ਮੈਨੂੰ ਆਨੰਦ ਪ੍ਰਾਪਤ ਹੋਵੇ। ਪਰ ਅਸਲ ਆਨੰਦ ਜੋ ਕਿ ਆਪਾਂ ਪਿਛਲੀ ਵੀ ਪੰਕਤੀ ਵਿੱਚ ਸਰਵਣ ਕੀਤਾ, ਸਾਖੀ ਸਰਵਣ ਕੀਤੀ ਭਾਈ ਲਾਲੋ ਜੀ ਦੀ, ਜਿਸ ਵਿੱਚ ਇਹ ਸਾਨੂੰ ਪ੍ਰਤੀਤ ਹੁੰਦਾ ਹੈ ਕਿ ਉਹ ਅਸਲ ਵਿੱਚ ਤ੍ਰਿਪਤ ਹਨ ਜਿਨ੍ਹਾਂ ਕੋਲ ਪਰਮਾਤਮਾ ਦਾ ਨਾਮ ਹੈ।
ਆਪ ਤਿਆਗ ਬਿਨਤੀ ਕਰਹਿ, ਲੇਹੋ ਪ੍ਰਭੂ ਲੜ ਲਾਏ। ਇੱਥੇ ਫਿਰ ਹਉਮੈ ਦੀ ਗੱਲ ਮਹਾਰਾਜ ਦੱਸਦੇ ਹਨ ਕਿ ਕਿਵੇਂ ਹਉਮੈ ਵਿੱਚ ਪੈ ਕੇ ਕੋਈ ਪਰਮਾਤਮਾ ਨੂੰ ਹਾਸਲ ਨਹੀਂ ਕਰ ਸਕਦਾ, ਕਿਉਂਕਿ ਜੇਕਰ ਸਾਡੇ ਅੰਦਰ ਹਉਮੈ ਹੋਵੇਗੀ ਤੇ ਪਰਮਾਤਮਾ ਦਾ ਨਾਮ ਵਾਸਾ ਨਹੀਂ ਕਰ ਸਕਦਾ। ਜੇਕਰ ਪਰਮਾਤਮਾ ਦਾ ਨਾਮ ਆ ਗਿਆ ਤਾਂ ਫਿਰ ਉੱਥੇ ਕੋਈ ਵੀ ਵਿਕਾਰ ਟਿਕ ਨਹੀਂ ਸਕਦਾ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਇਸੇ ਲਈ ਮਹਾਰਾਜ ਸਾਨੂੰ ਫਰਮਾਨ ਕਰਦੇ ਹਨ ਕਿ ਸਾਨੂੰ ਆਪਾ ਭਾਵ ਤਿਆਗਣਾ ਪਵੇਗਾ, ਆਪਣੀ ਹਉਮੈ ਛੱਡਣੀ ਪਵੇਗੀ, ਉਸ ਪਰਮਾਤਮਾ ਅੱਗੇ ਬੇਨਤੀ ਕਰਨੀ ਹੈ ਕਿ ਐ ਪਰਮਾਤਮਾ, ਐ ਪ੍ਰਭੂ ਪਤੀ, ਮੈਨੂੰ ਆਪਣੇ ਲੜ ਲਾ ਲੈ। ਦੁਨਿਆਵੀ ਤੌਰ 'ਤੇ ਤਾਂ ਜੇਕਰ ਕੋਈ ਜੀਵ ਕਿਸੇ ਨਾਲ ਵਿਆਹਿਆ ਜਾਂਦਾ ਹੈ, ਜਾਂ ਇਸਤਰੀ ਦੀ ਹੀ ਆਪਾਂ ਉਦਾਹਰਣ ਲੈ ਲਈਏ ਕਿ ਜਦੋਂ ਕਿਸੇ ਇਸਤਰੀ ਦਾ ਵਿਆਹ ਹੁੰਦਾ ਹੈ ਤਾਂ ਉਸ ਨੂੰ ਉਸਦੇ ਪਤੀ ਦੇ ਲੜ ਲਾ ਦਿੱਤਾ ਜਾਂਦਾ ਹੈ, ਪਰ ਉਹ ਪਤੀ ਜੋ ਸਾਰੀ ਉਮਰ ਉਸ ਦੇ ਨਾਲ ਨਹੀਂ ਰਹਿ ਸਕਦਾ, ਇੱਕ ਨਾ ਇੱਕ ਦਿਨ ਉਸ ਨੇ ਸੰਸਾਰ 'ਚੋਂ ਕੂਚ ਕਰ ਜਾਣਾ ਹੈ। ਅਤੇ ਜੇਕਰ ਆਪਾਂ ਪਰਮਾਤਮਾ ਦੇ ਲੜ ਲੱਗ ਗਏ, ਜੇਕਰ ਆਪਾਂ ਪ੍ਰਭੂ ਪਤੀ ਪਰਮਾਤਮਾ ਨੂੰ ਹੀ ਬਣਾ ਲਿਆ, ਤਾਂ ਫਿਰ ਇੰਝ ਮੰਨੋ ਕਿ ਸਾਡਾ ਵਿਛੋੜਾ ਫਿਰ ਕਦੇ ਨਹੀਂ ਹੋ ਸਕਦਾ। ਇਸ ਦਾ ਆਪਾਂ ਜੇਕਰ ਇਸ ਪੰਕਤੀ ਨੂੰ ਸਿੱਧ ਕਰਨ ਲਈ ਮਹਾਰਾਜ ਨੇ ਅਗਲੀ ਪੰਕਤੀ ਵਿੱਚ ਫਰਮਾਨ ਕੀਤਾ, ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ। ਕੰਤ ਤੋਂ ਮੁਰਾਦ ਪਤੀ ਹੁੰਦਾ ਹੈ। ਮਹਾਰਾਜ ਦੱਸਦੇ ਹਨ ਕਿ ਜੇਕਰ ਕੋਈ ਹਰੀ ਪਤੀ ਨਾਲ ਮਿਲ ਪੈਂਦਾ ਹੈ, ਉਸ ਪ੍ਰਭੂ ਪਤੀ ਨਾਲ ਜਿਸ ਦਾ ਮੇਲ ਹੋ ਜਾਂਦਾ ਹੈ, ਤਾਂ ਉਹ ਜੀਵ ਇਸਤਰੀ ਫਿਰ ਕਦੇ ਨਹੀਂ ਵਿਛੜਦੀ, ਕਦੇ ਵੀ ਉਸ ਦਾ ਵਿਛੋੜਾ ਨਹੀਂ ਹੁੰਦਾ ਜੋ ਪਰਮਾਤਮਾ ਨਾਲ ਮਿਲ ਪੈਂਦਾ ਹੈ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਣਾਇ। ਇੱਥੇ ਫਿਰ ਮਹਾਰਾਜ ਦੱਸਦੇ ਹਨ ਕਿ ਉਸ ਪ੍ਰਭੂ ਤੋਂ ਬਗੈਰ ਹੋਰ ਦੂਜਾ ਕੋਈ ਨਹੀਂ ਜਿਸ ਦੀ ਸ਼ਰਨ ਵਿੱਚ ਪਿਆ ਜਾ ਸਕਦਾ ਹੈ। ਗੁਰਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਠਾਕੁਰ ਤੁਮ ਸ਼ਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਕਿਉਂਕਿ ਉਹ ਪਰਮਾਤਮਾ ਤਾਂ ਸਾਡੇ ਸੰਸ਼ਿਆਂ ਨੂੰ ਦੂਰ ਕਰਦਾ ਹੈ, ਸਾਡੇ ਅੰਦਰ ਜੋ ਭੁਲੇਖੇ ਹਨ, ਜੋ ਸਾਡੇ ਅੰਦਰ ਭਰਮ ਹੈ, ਉਸ ਨੂੰ ਦੂਰ ਕਰਨ ਲਈ ਸਾਨੂੰ ਉਸ ਦੀ ਸ਼ਰਨ ਵਿੱਚ ਆਉਣਾ ਹੀ ਪਵੇਗਾ। ਉਸ ਤੋਂ ਬਗੈਰ ਕੋਈ ਹੋਰ ਟਿਕਾਣਾ ਨਹੀਂ ਜਿੱਥੇ ਸਾਡੇ ਸੰਸ਼ੇ ਦੂਰ ਹੁੰਦੇ ਹੋਣ, ਜਿੱਥੇ ਸਾਡੇ ਭਰਮ ਭੁਲੇਖੇ ਦੂਰ ਹੁੰਦੇ ਹੋਣ। ਅਸੂ ਸੁਖੀ ਬਸੰਦੀਆ, ਜਿਨਾ ਮਇਆ ਹਰ ਰਾਇ।
ਇੱਥੇ ਮਹਾਰਾਜ ਨੇ ਅਖੀਰ ਵਿੱਚ ਫਰਮਾਨ ਕੀਤਾ ਕਿ ਉਹ ਜੀਵ ਇਸਤਰੀਆਂ ਸੁਖੀ ਵਸਦੀਆਂ ਹਨ, ਉਹਨਾਂ ਦੇ ਅੰਦਰ ਆਤਮਿਕ ਸੁੱਖ ਆ ਜਾਂਦਾ ਹੈ, ਉਹਨਾਂ ਦੀ ਤ੍ਰਿਸ਼ਨਾ ਬੁਝ ਜਾਂਦੀ ਹੈ। ਅਸਲ ਤੌਰ ਵਿੱਚ ਅਸਲ ਤੌਰ 'ਤੇ ਉਹ ਤ੍ਰਿਪਤ ਹੋ ਜਾਂਦੇ ਹਨ ਜਿਨ੍ਹਾਂ ਕੋਲ ਪਰਮਾਤਮਾ ਦਾ ਨਾਮ ਹੈ। ਉਹ ਫਿਰ ਸਦੀਵੀਂ ਤੌਰ 'ਤੇ ਸੁਖੀ ਹੀ ਵਸਦੀਆਂ ਹਨ, ਸੁਖੀ ਹੀ ਇਸ ਸੰਸਾਰ ਤੋਂ ਰੁਖਸਤ ਹੋ ਜਾਂਦੀਆਂ ਹਨ, ਜਿਨ੍ਹਾਂ ਉੱਤੇ ਪਰਮਾਤਮਾ ਦੀ ਮਿਹਰ ਹੁੰਦੀ ਹੈ। ਸੋ ਇੱਥੇ ਮਹਾਰਾਜ ਨੇ ਮਿਹਰ ਲਈ ਮਇਆ ਅੱਖਰ ਵਰਤਿਆ ਹੈ। ਮਇਆ ਨੂੰ ਮਾਇਆ ਨਾ ਸਮਝ ਲੈਣਾ, ਕਿਉਂਕਿ ਮਾਇਆ ਤੇ ਮਇਆ ਵਿੱਚ ਬੜਾ ਹੀ ਅੰਤਰ ਹੈ। ਜੋ ਮਾਇਆ ਹੈ ਉਸ ਵਿੱਚ ਪੈ ਕੇ ਤਾਂ ਬੰਦਾ ਭਰਮ ਭੁਲੇਖੇ ਵਿੱਚ ਪਿਆ ਰਹਿੰਦਾ ਹੈ, ਤੇ ਮਇਆ ਇੱਕ ਕਿਰਪਾ ਦ੍ਰਿਸ਼ਟੀ ਹੈ, ਇੱਕ ਦਇਆ ਦਾ ਪਾਤਰ ਹੈ। ਜੋ ਜੇਕਰ ਕੋਈ ਉਸ ਪਰਮਾਤਮਾ ਦੀ ਦਇਆ ਦਾ ਪਾਤਰ ਬਣ ਜਾਂਦਾ ਹੈ ਤਾਂ ਫਿਰ ਉਸ ਨੂੰ ਸਦੀਵੀਂ ਸੁੱਖ ਪ੍ਰਾਪਤ ਹੋ ਜਾਂਦਾ ਹੈ, ਉਸਦੇ ਸਾਰੇ ਭਰਮ ਭੁਲੇਖੇ ਦੂਰ ਹੋ ਜਾਂਦੇ ਹਨ, ਉਹ ਅਸਲ ਤੌਰ 'ਤੇ ਤ੍ਰਿਪਤ ਹੋ ਜਾਂਦਾ ਹੈ। ਇਹ ਮਹੀਨੇ ਦੀ ਜੋ ਵਿਚਾਰ ਆਪਾਂ ਸਰਵਣ ਕੀਤੀ ਹੈ, ਮਹਾਰਾਜ ਨੇ ਸਾਨੂੰ ਇਹੀ ਸਮਝਾਉਣਾ ਕੀਤਾ ਕਿ ਸਾਨੂੰ ਪਰਮਾਤਮਾ ਦੀ ਸ਼ਰਨ ਵਿੱਚ ਪੈਣ ਲਈ ਪਹਿਲਾਂ ਗੁਰੂ ਦੀ ਸ਼ਰਨ ਵਿੱਚ ਆਉਣਾ ਪਵੇਗਾ। ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਹੀ ਪਰਮਾਤਮਾ ਦੇ ਪ੍ਰੇਮ ਨੂੰ ਹਾਸਲ ਕੀਤਾ ਜਾ ਸਕਦਾ ਹੈ, ਉਸ ਪਰਮਾਤਮਾ ਦੇ ਦਰਸ਼ਨ ਕੀਤੇ ਜਾ ਸਕਦੇ ਹਨ। ਆਓ ਜੀ, ਫਿਰ ਇੱਕ ਵਾਰ ਫਤਿਹ ਦੀ ਸਾਂਝ ਕਰ ਲਈਏ ਜੀ, ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।